Jaap Sahib Ji. Jaap Sahib Ji Shri Guru Gobind Singh ji ਦੀ ਪਵਿੱਤਰ ਬਾਣੀ ਹੈ, ਜਿਸ ਦਾ ਸਿੱਖ ਅਧਿਆਤਮਿਕ ਜਗਤ ਵਿੱਚ ਅਥਾਹ ਮਹੱਤਵ ਹੈ। ਦਸਮ ਗ੍ਰੰਥ ਦੇ ਸੰਕਲਨ ਸਮੇਂ ਇਸ ਨੂੰ ਸਭ ਤੋਂ ਪਹਿਲਾਂ ਸਥਾਨ ਦਿੱਤਾ ਗਿਆ ਹੈ। ਇਸ ਬਾਣੀ ਨੂੰ ਦਸਮ ਗ੍ਰੰਥ ਵਿੱਚ ਉਹੀ ਸਥਾਨ ਪ੍ਰਾਪਤ ਹੈ ਜੋ ਜਪਜੀ ਸਾਹਿਬ ਜੀ ਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਹੈ। ਗੁਰੂ ਨਾਨਕ ਦੇਵ ਜੀ ਦਾ ਜਪਜੀ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਾਪ ਸਾਹਿਬ, ਇਹ ਦੋਵੇਂ ਬਾਣੀਆਂ ਸਿੱਖਾਂ ਦੇ ਨਿਤਨੇਮ ਵਿੱਚ ਸ਼ਾਮਲ ਹਨ। ਵਿਦਵਾਨ ਜਾਪ ਸਾਹਿਬ ਨੂੰ ਗੁਰਦੇਵ ਦੀ ਪਹਿਲੀ ਰਚਨਾ ਮੰਨਦੇ ਹਨ, ਜਿਸ ਦਾ ਉਚਾਰਨ ਪਾਉਂਟਾ ਸਾਹਿਬ ਵਿਖੇ ਕੀਤਾ ਗਿਆ, ਕਿਉਂਕਿ ਜਦੋਂ ਸਤਾਰਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ Khalsa ਸਾਜਿਆ ਗਿਆ ਤਾਂ ਉਸ ਵੇਲੇ ਇਸ ਨੂੰ ਨਿਤਨੇਮ ਵਿੱਚ ਸ਼ਾਮਲ ਕੀਤਾ ਗਿਆ। ਇਸ ਤੋਂ ਸਹਿਜੇ ਹੀ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਬਹੁਤੇ ਸਿੱਖਾਂ ਨੂੰ ਇਹ ਬਾਣੀ ਜ਼ੁਬਾਨੀ ਯਾਦ ਹੋਵੇਗੀ। ਜਾਪ ਸਾਹਿਬ ਜੀ ਦੇ ਕੁੱਲ ਇੱਕ ਸੌ ਨੜਿਨਵੇਂ ਬੰਦ ਹਨ, ਜੋ ਦਸ ਛੰਦਾਂ ਵਿੱਚ ਹਨ। ਜਾਪ ਸਾਹਿਬ ਜੀ ਅਸਲ ਵਿੱਚ ਇੱਕ ਸਤੋਤਰ ਹੈ। ਭਾਰਤ ਵਿੱਚ ਸਤੋਤਰ ਦੀ ਪਰੰਪਰਾ ਬੜੀ ਪੁਰਾਣੀ ਹੈ। ਇਸ ਵਿੱਚ ਕੋਸ਼ਗਤ ਅਰਥ, ਉਸਤਤੀ ਤੇ ਗੁਣਾਂ ਦਾ ਵਰਣਨ ਹੈ। ਕਿਸੇ ਆਰਾਧਨਾ ਯੋਗ ਹਸਤੀ ਦਾ ਛੰਦਬੱਧ ਰੂਪ ਵਿੱਚ ਗੁਣ ਗਾਇਨ ਜਾਂ ਉਸ ਦੀ ਉਸਤਤੀ ਨੂੰ ਸਤੋਤਰ ਆਖਿਆ ਜਾਂਦਾ ਹੈ। ਪਰ ਉਪਰੋਕਤ ਸਧਾਰਨ ਸਤੋਤਰ ਤੇ ਜਾਪ ਸਾਹਿਬ ਵਿੱਚ ਇੱਕ ਵਿਸ਼ੇਸ਼ ਤੇ ਬੁਨਿਆਦੀ ਅੰਤਰ ਹੈ ਕਿ ਪਰੰਪਰਾਗਤ ਸਤੋਤਰ ਕਿਸੇ ਦੇਹਧਾਰੀ ਦੇਵਤਾ ਜਾਂ ਦੇਵੀ ਦਾ ਹੁੰਦਾ ਹੈ, ਜਦੋਂ ਕਿ ਜਾਪ ਸਾਹਿਬ ਜੀ ਦਾ ਕੇਂਦਰ ਬਿੰਦੂ ਨਿਰੰਕਾਰ ਹੈ, ਜੋ ਦੇਸ਼ ਵਿੱਚ ਕਾਲ ਤੋਂ ਰਹਿਤ ਤੇ ਪੰਜ ਤੱਤਾਂ ਤੋਂ ਨਿਆਰਾ ਹੈ। ਪਰ ਫਿਰ ਵੀ ਜਾਪ ਸਾਹਿਬ ਜੀ ਸਤੋਤਰ ਹੈ, ਜਿਸ ਨੂੰ ਅਕਾਲ ਸਤੋਤਰ ਆਖਿਆ ਜਾ ਸਕਦਾ ਹੈ। ਸਤੋਤਰ ਦਾ ਇੱਕ ਰੂਪ ਹੈ ਨਾਮ ਗਣਨਾ। ਉਸਤੀਯੋਗ ਦੇਵੀ ਸ਼ਕਤੀ ਦੇ ਅਨੇਕ ਪੱਖ ਜਾਂ ਵਿਸ਼ੇਸ਼ਤਾਵਾਂ ਨੂੰ ਆਧਾਰ ਬਣਾ ਕੇ ਉਸ ਲਈ ਅਨੇਕ ਵਿਸ਼ੇਸ਼ ਵਿਸ਼ੇਸ਼ਣ ਦੀ ਰਚਨਾ ਭਗਤੀ ਸਾਹਿਤ ਦਾ ਇੱਕ ਅੰਗ ਰਿਹਾ ਹੈ। ਇਹੋ ਵਿਸ਼ੇਸ਼ਣ ਭਗਵਾਨ ਦੇ ਨਾਮ ਬਣ ਜਾਂਦੇ ਹਨ, ਜਿਨ੍ਹਾਂ ਦਾ ਨਿਤਨੇਮ ਭਗਤਾਂ ਲਈ ਕਲਿਆਣਕਾਰੀ ਹੁੰਦਾ ਹੈ। ਭਾਰਤੀ ਭਗਵਤ ਗ੍ਰੰਥ ਵਿੱਚ ਵਿਸ਼ਨੂੰ ਸਹਸਰਨਾਮਾ ਇੱਕ ਮਹੱਤਵਪੂਰਨ ਰਚਨਾ ਹੈ, ਜਿਸ ਵਿੱਚ ਵਿਸ਼ਨੂੰ ਦੀ ਸ਼ੀਲ, ਸੰਜਮ ਤੇ ਸੌਂਦਰਯ ਨੂੰ ਲੈ ਕੇ ਸੈਂਕੜੇ ਨਾਮਾਂ ਦੀ ਕਲਪਨਾ ਕੀਤੀ ਗਈ ਹੈ। ਵਿਸ਼ਨੂੰ ਸਹੰਸਰਨਾਮਾ ਦੀ ਕੋਟੀ ਵਿੱਚ ਜਾਪ ਸਾਹਿਬ ਨੂੰ ਰੱਖਿਆ ਜਾ ਸਕਦਾ ਹੈ। ਸ਼ਾਇਦ ਇਸੇ ਕਰਕੇ ਹੀ ਸਿੱਖ ਵਿਦਵਾਨ, ਖਾਸ ਕਰਕੇ ਸੰਪਰਦਾਈ ਜਾਂ ਨਿਰਮਲੇ ਵਿਦਵਾਨ, ਇਸ ਨੂੰ ਅਕਾਲ ਸਹੰਸਰਨਾਮਾ ਵੀ ਆਖ ਦਿੰਦੇ ਹਨ। ਪਰ ਫਿਰ ਵੀ ਇਹਨਾਂ ਦੋਵਾਂ ਰਚਨਾਵਾਂ ਵਿੱਚ ਇੰਨਾ ਜ਼ਰੂਰ ਫਰਕ ਹੈ ਦ੍ਰਿਸ਼ਟੀਗੋਚਰ ਹੁੰਦਾ ਹੈ ਜਿੰਨਾ ਕਿ ਸਰਗੁਣ ਤੇ ਨਿਰਗੁਣ ਭਗਤੀ ਵਿੱਚ ਬ੍ਰਹਮ ਦੇ ਰੂਪ ਵਰਣਨ ਵਿੱਚ। Jaap Sahib Ji ਨਿਰਗੁਣ ਸਾਹਿਤ ਦਾ ਉੱਤਮ ਨਮੂਨਾ ਹੈ। ਗੁਰੂ ਨਾਨਕ ਦੇਵ ਜੀ ਨੇ ਜਿਸ ਪੰਥ ਦੀ ਨੀਂਹ ਰੱਖੀ ਸੀ, ਉਹ ਨਿਰਗੁਣ ਦਾ ਉਪਾਸ਼ਕ ਸੀ। ਉਸ ਪੰਥ ਦੇ ਦਸਵੇਂ ਜਾਮੇ ਵਿੱਚ ਅਵਤਾਰ ਧਾਰ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਜਾਪ ਬਾਣੀ ਦੀ ਰਚਨਾ ਕੀਤੀ, ਉਸ ਦਾ ਉਹਨਾਂ ਦੇ ਅਨੁਕੂਲ ਨਿਰਗੁਣ ਭਾਵ ਵਾਲਾ ਹੋਣਾ ਇੱਕ ਸੰਭਵ ਘਟਨਾ ਹੈ। ਜਾਪ ਦਾ ਕੇਂਦਰ ਬਿੰਦੂ ਅਕਾਲ ਨਿਰਗੁਣ ਬ੍ਰਹਮ ਹੀ, ਜੋ ਉਸ ਵੇਲੇ ਜਾਤ-ਪਾਤ ਵਿੱਚ ਵੰਡੇ ਭਾਰਤ ਭਾਰਤ ਦੀ ਬੜੀ ਭਾਰੀ ਜ਼ਰੂਰਤ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਵਿਸ਼ਵਾਸ ਹੈ ਕਿ ਬ੍ਰਹਮ ਚੱਕਰ ਚਿਹਨਨ ਵਰਨ, ਜਾਤ-ਪਾਤ, ਰੂਪ ਰੰਗ, ਰੇਖ ਭੇਖ ਦੀਆਂ ਵੰਡਾਂ ਤੋਂ ਉੱਪਰ ਹੈ। ਭਾਵ ਰੰਗਾਂ, ਰੇਖਾ ਭੇਖਾਂ ਵਿੱਚ ਹਾਜ਼ਰ ਨਾਜ਼ਰ ਹੈ। ਜੋ ਦਿਸਦਾ ਵਸਦਾ ਹੈ, ਉਸ ਦਾ ਰੂਪ ਹੈ, ਉਸ ਦਾ ਪ੍ਰਗਟਾਵਾ ਹੈ। ਇਹ ਅਣਵੰਡਿਆ ਸੱਚ ਬ੍ਰਹਮ ਅਚਲ ਮੂਰਤ, ਅਨੁਭਉ ਪ੍ਰਕਾਸ਼, ਅਮਿਤੋਜ, ਸਹਿ ਸਾਹਨ, ਨੇਤ ਤੇਤ ਅਤੇ ਨਾਮ ਸਰੂਪ ਹੈ। ਉਸ ਦਾ ਸੰਪੂਰਨ ਸਰੂਪ ਕਲਪਨਾ ਤੋਂ ਪਰੇ ਹੈ। ਉਹ ਸੱਤ ਤੇ ਰਾਗ ਸਰੂਪ ਹੈ, ਪਰ ਉਹ ਸਦੀਵੀ ਅਵਿਨਾਸ਼ੀ ਹੈ। ਉਹ ਅੰਤਰ ਆਤਮੇ ਦਾ ਨਿਰੰਤਰ ਗਿਆਨ, ਅਨੁਭਵ ਪ੍ਰਕਾਸ਼ ਬ੍ਰਹਮ, ਅਲੌਕਿਕ ਸਰਬ ਸਮਰੱਥ ਸ਼ਕਤੀ ਹੈ। ਉਸ ਦੀ ਉਸ ਦੀ ਲਖਤਾ ਉਸ ਦੇ ਕਰਮ ਤੋਂ ਕਰਮ ਤੋਂ ਹੀ ਹੁੰਦੀ ਹੈ। ਏਕਤਾ, ਸੁੰਦਰਤਾ, ਪ੍ਰਕਾਸ਼, ਸਮਰੱਥਾ ਤੇ ਇਹਨਾਂ ਸਾਰਿਆਂ ਅਨੁਸਾਰ ਕਰਮ ਹੀ ਮਨੁੱਖਤਾ ਦੇ ਆਦਰਸ਼ ਹਨ। ਬ੍ਰਹਮ ਮਾਨਵਤਾ ਦੁਆਰਾ ਹੀ ਪ੍ਰਗਟ ਹੈ। ਉਪਰੋਕਤ ਗੁਣ ਜਦੋਂ ਮਾਨਵਤਾ ਵਿੱਚ ਵਸਦੇ ਹਨ ਤਾਂ ਪਰਮਾਤਮਾ ਰੂਪਮਾਨ ਹੁੰਦਾ ਹੈ ਤੇ ਇਹਨਾਂ ਦੀ ਅਣਹੋਂਦ ਜਾਂ ਮੱਧਮ ਪੈ ਜਾਣ ਤੇ ਉਹ ਲੁਪਤ ਹੋ ਜਾਂਦਾ ਹੈ।
Jap Sahib Ji ਵਿੱਚ ਅਕਾਲ ਦਾ ਵਰਣਨ ਵੀ ਇੱਕ ਵਿਚਾਰਨਯੋਗ ਕਾਵਿ ਵਿਧੀ ਹੈ। ਦਸਮ ਸਤਿਗੁਰੂ ਦੀ ਦ੍ਰਿਸ਼ਟੀ ਵਿੱਚ ਅਕਾਲ ਪੁਰਖ ਇੱਕ ਵਿਲੱਖਣ ਤੱਤ ਹੈ। ਉਹ ਵੇਦਾਂਤੀਆਂ ਦੇ ਗਿਆਨਮਈ ਬ੍ਰਹਮ ਤੋਂ ਵੱਖਰਾ ਹੈ, ਬੁੱਧ ਧਰਮੀਆਂ ਦੇ ਸੁੰਨ ਤੱਤ ਤੋਂ ਵੀ ਓਪਰਾ ਹੈ। ਉਹ ਕੋਰੇ ਗਿਆਨ ਦਾ ਵਿਸ਼ਾ ਨਹੀਂ ਹੈ ਤੇ ਨਾ ਹੀ ਉਹ ਸਰੀਰਕ ਸਾਧਨਾਂ ਨਾਲ ਪ੍ਰਾਪਤ ਹੋ ਸਕਦਾ ਹੈ। ਉਹ ਤਾਂ ਦਵੈਤ ਅਦਵੈਤ ਵਿਲੱਖਣ ਪਰਮ ਤੱਤ ਸਰੂਪ ਹਿਰਦੇ ਵਾਸੀ ਜੋਗ ਬ੍ਰਹਮ ਹੈ, ਅਨੁਭਵ ਪ੍ਰਕਾਸ਼ ਹੈ, ਜੋ ਅਨੁਭਵ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। Jap ਸਾਹਿਬ ਵਿੱਚ ਦਰਸਾਏ ਅਕਾਲ ਦਾ ਬਿਆਨ ਸੰਭਵ ਨਹੀਂ ਹੈ। ਇਹ ਸਾਰੀ ਬਾਣੀ ਦਾ ਅਧਿਐਨ ਸਪਸ਼ਟ ਕਰ ਦਿੰਦਾ ਹੈ ਕਿ ਪਰਮਾਤਮਾ ਦਾ ਬਿਆਨ ਬਾਹਰੀ ਸਥਿਤੀ ਦਾ ਹੀ ਵਰਣਨ ਮਾਤਰ ਹੈ, ਕਿਉਂਕਿ ਉਹ ਰੂਪ, ਰੰਗ, ਰੇਖ, ਭੇਖ ਆਦਿ ਦੀ ਪਕੜ ਵਿੱਚ ਆਉਣ ਵਾਲੀ ਹਸਤੀ ਨਹੀਂ ਹੈ। ਨੇਤੀ ਨੇਤੀ ਸ਼ੈਲੀ ਵਿੱਚ ਉਸ ਸਮਰੱਥਾ ਦੇ ਵਡੱਪਣ ਦਰਸਾਉਣ ਦਾ ਸਫਲ ਯਤਨ ਕੀਤਾ ਗਿਆ ਹੈ। ਭਾਰਤੀ ਨਿਰਗੁਣ ਕਵੀ ਵਿੱਚ ਬ੍ਰਹਮ ਨਿਰ ਨਿਰੂਪਣ ਬੜੇ ਵਿਸਥਾਰ ਸਹਿਤ ਹੋਇਆ ਮਿਲਦਾ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਪਰੰਪਰਾ ਤੋਂ ਅਗਾਂਹ ਲੰਘ ਕੇ ਉਸ ਪਰਮਾਤਮਾ ਨੂੰ ਸ਼ਾਸਤਰ ਅਸਤਰ ਵਾਲਾ ਤੇਜ, ਪ੍ਰਚੰਡ ਅਤੇ ਅਖੰਡ ਓਜ ਵਾਲਾ ਦਰਸਾਇਆ ਹੈ, ਜਿਸ ਦੀ ਜਿਸ ਦੀ ਸ਼ਰਨ ਵਿੱਚ ਰਹਿ ਕੇ ਮਾਨਵ ਸੁੱਖ ਪ੍ਰਾਪਤ ਕਰ ਸਕਦਾ ਹੈ, ਕਿਉਂਕਿ ਉਹ ਬ੍ਰਹਮ ਸਦਾ ਅੰਗ ਸੰਗੀ ਹੈ। ਉਹ ਰਹਿਮਤਾਂ, ਮਿਹਰਾਂ, ਬਖਸ਼ਿਸ਼ਾਂ ਦਾ ਭੰਡਾਰ ਹੈ। ਉਹ ਕਰੁਣਾਮਈ, ਰਹੀਮ, ਕਿਰਪਾਲੂ ਤੇ ਦਿਆਲੂ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਨੂੰ ਸੌਂਦਰਯ ਦ੍ਰਿਸ਼ਟੀ ਤੋਂ ਨਿਰੂਪਣ ਕਰਦਿਆਂ ਉਸ ਨੂੰ ਅਦੁੱਤੀ ਹੁਸਨ ਆਖਿਆ ਹੈ। ਕਲੰਕਨ ਬਿਨਾ ਨੇਕਲੰਕੀ ਸਰੂਪੇ ਨਮੋ ਰਾਜ ਰਾਜੇ ਸਰੂਪਨ ਰੂਪੇ। ਇਸ ਭਾਵ ਨੂੰ ਹੋਰ ਵਿਸਥਾਰ ਦਿੰਦਿਆਂ ਦਸਮ ਗੁਰੂ ਜੀ ਨੇ ਲਿਖਿਆ ਹੈ ਕਿ ਸਾਹਿਬ ਦਿਮਾਗ ਹੈ ਕਿ ਹੁਸਨਲ ਚਿਰਾਗ ਹੈ, ਕਰੀਮਲ ਕਮਾਲ ਹੈ ਕਿ ਹੁਸਨਲ ਜਮਾਲ ਹੈ। ਗੁਰੂ ਗੋਬਿੰਦ ਸਿੰਘ ਜੀ ਅਨੁਸਾਰ ਅਕਾਲ ਦੀ ਬ੍ਰਹਿਮੰਡੀ ਵਿਸ਼ਾਲਤਾ ਦਾ ਕੋਈ ਸੁਮਾਰ ਨਹੀਂ ਹੈ। ਉਸ ਵਿੱਚ ਧਰਮ ਦੇ ਦੱਸੇ ਗੁਣ ਸਮਾਏ ਹੋਏ ਹਨ। ਇਉਂ ਪਰਮਾਤਮਾ ਨਿਰੰਕਾਰ ਹੁੰਦਿਆਂ ਵੀ ਭਗਤੀ ਤੇ ਸ਼ਕਤੀ ਦਾ ਸ਼ਹਿਨਸ਼ਾਹ, ਹੁਸਨ ਤੇ ਸੁਹਜ ਦਾ ਵੀ ਖਜ਼ਾਨਾ ਹੈ। Jap ਸਾਹਿਬ ਨਿਰੋਲ ਤੇ ਸ਼ੁੱਧ ਕਾਵਿ, ਕਿਉਂਕਿ ਇਸ ਵਿੱਚ ਕਿਸੇ ਗੋਸ਼ਟੀ ਸਾਖੀ, ਪਰਸ਼ ਪ੍ਰਸ਼ਨੋਤਰੀ, ਪੁਰਾਣ ਕਥਾ, ਪ੍ਰਾਣ ਮਹਿਹਾਸ, ਨਾਟਕ, ਆਤਮ ਕਥਾ, ਆਲੋਚਨਾ, ਪਖੰਡ ਦਮਨ, ਉਪਹਾਸ, ਯੁੱਧ, ਚਿੱਤਰਰ, ਵੀਰਤਾ, ਕਰੁਣਾ ਆਦਿ ਦਾ ਸਹਾਰਾ ਨਹੀਂ ਲਿਆ ਗਿਆ, ਸਗੋਂ ਉਸ ਅਕਾਲ ਦੇ ਨਿਰਗੁਣ ਸਰੂਪ ਦਾ ਵਰਣਨ ਕਰਦਿਆਂ ਉਸ ਦੇ ਅਥਾਹ ਗੁਣਾਂ ਨੂੰ ਦਰਸਾਉਣ ਦਾ ਯਤਨ ਕੀਤਾ ਗਿਆ ਹੈ। ਜਾਪ ਸਾਹਿਬ ਵਿੱਚ ਛਪੇ ਭੁਜੰਗ ਪ੍ਰਚਾਦ, ਚਾਚਰੀ, ਚਰਪਟ, ਰੁਆਲ, ਭਗਤੀ, ਰਸਾਵਲ, ਮਧੂਧਾਰ, ਹਰੀ ਬੋਲਣਾ ਤੇ ਇੱਕ ਅਸ਼ਰੀ ਛੰਦ ਦਾ ਪ੍ਰਯੋਗ ਕੀਤਾ ਹੈ। ਸ਼ਬਦ ਚੋਣ ਤੇ ਸ਼ਬਦ ਘਾੜਤ ਬੜੇ ਕਮਾਲ ਦੀ ਹੈ। ਸੰਸਕ੍ਰਿਤੀ ਤੇ ਫਾਰਸੀ ਸ਼ਬਦਾਂ ਦੀ ਵਰਤੋਂ ਬਹੁਤ ਸੁਚੱਜੇ ਢੰਗ ਨਾਲ ਕੀਤੀ ਗਈ ਹੈ। ਇਹ ਆਧੁਨਿਕ ਸਹਸਰਨਾਮਾ ਹੈ, ਉਪਨਿਸ਼ਦਾਂ ਦਾ ਸ੍ਰੇਸ਼ਟ ਸਾਰ ਹੈ। ਇਹ ਕਿਸੇ ਬੜੇ ਉੱਚੇ ਗਗਨਾਂ ਦੇ ਸੂਖਮ ਮੰਡਲਾਂ ਦਾ ਰੱਬੀ ਗੀਤ ਹੈ, ਜਿੱਥੇ ਲੈਅ, ਧੁਨੀ ਤੇ ਰਾਗ ਆਪਣੇ ਆਪ ਜੁੜਦੇ, ਬਣਦੇ ਤੇ ਪਰਸਦੇ ਜਾ ਰਹੇ ਹਨ। ਜਾਪ ਸਾਹਿਬ ਜੀ ਦੀ ਕਲਾ ਨੂੰ ਇਸ ਨੂੰ ਸਮੂਹਕਤਾ ਵਿੱਚ ਮੰਨਣਾ ਉਚਿਤ ਹੈ। ਇਸ ਨੂੰ ਅੰਗ-ਅੰਗ ਕਰਕੇ ਦਰਸਾਉਣਾ ਇਸ ਦੇ ਕਲਾਤਮਿਕ ਸੁਹੱਪਣ ਨਾਲ ਅਨਿਆਂ ਹੋਵੇਗਾ। ਜਾਪ ਸਾਹਿਬ ਜੀ ਦੇ ਪੀਰੀ ਪ੍ਰਭਾਵ, ਅਮੀਰੀ ਬਹੁਲਤਾ, ਸ਼ਕਤੀ ਅਥਾਹ ਅਸਗਾਹ ਵਹਿਣ ਨਿਰੰਤਰ ਤੌਰ ਤੇ ਹਨ। ਇਹ ਰਚਨਾ ਬੌਧਿਕ ਬਿਲਾਸ ਦੀ ਉਪਜ ਨਹੀਂ ਹੈ, ਸਗੋਂ ਸੁਭਾਵਿਕ ਉਮੰਗ ਦਾ ਚਸ਼ਮਾ ਹੈ ਜੋ ਆਪ ਹੀ ਫੁੱਟ ਕੇ ਵਹਿ ਤੁਰਿਆ ਹੈ। ਸਾਰਾ ਜਾਪ ਸਾਹਿਬ ਜੀ ਸਮਾਧੀ ਪ੍ਰਕਾਸ਼ ਦਾ ਪ੍ਰਗਟਾਵਾ ਹੈ। ਇਹ ਨਿਰਣਾ ਅਜੇ ਨਹੀਂ ਹੋ ਸਕਿਆ ਕਿ ਇਸ ਨੂੰ ਕਿਸ ਕਸਵੱਟੀ ਤੇ ਪਰਖਿਆ ਜਾਵੇ। ਜਾਪ ਸਾਹਿਬ ਜੀ ਦੀ ਭਾਸ਼ਾ ਤੋਂ ਵੀ ਕਰਤਾ ਦੇ ਵਿਆਪਕ ਦ੍ਰਿਸ਼ਟੀਕੋਣ ਦਾ ਪਤਾ ਲੱਗਦਾ ਹੈ। ਗੁਰੂ ਸਾਹਿਬ ਜੀ ਦੇ ਮਨ ਵਿੱਚ ਜਿਸ ਰੱਬੀ ਬਾਣੀ ਦਾ ਆਵੇਸ਼ ਹੋਇਆ, ਉਸ ਦਾ ਪ੍ਰਗਟਾਵਾ ਅਵਧੀ, ਬਰਜ, ਸੰਸਕ੍ਰਿਤੀ, ਅਰਬੀ, ਫਾਰਸੀ ਤੇ ਪੰਜਾਬੀ ਦੇ ਸੁਮੇਲ ਵਿੱਚ ਹੋਇਆ, ਭਾਵੇਂ ਇਸ ਵਿੱਚ ਬਹੁਲਤਾ ਬਰਜ ਦੀ ਹੀ ਹੈ। ਗੁਰੂ ਜੀ ਨੇ ਭਾਰਤ ਅਧਿਆਤਮਿਕ ਚਿੰਤਨ ਧਾਰਾ ਦੇ ਨਾਲ-ਨਾਲ ਇਸਲਾਮੀ ਧਾਰਮਿਕ ਸ਼ਬਦਾਵਲੀ ਵੀ ਅਪਣਾਈ ਹੈ, ਜਿਸ ਤੋਂ ਜਿੱਥੇ ਆਪ ਦੀ ਉਦਾਰ ਬਿਰਤੀ ਦਾ ਬੋਧ ਹੁੰਦਾ ਹੈ, ਉੱਥੇ ਆਪ ਦੇ ਵਿਸ਼ਾਲ ਗਿਆਨ ਦਾ ਵੀ ਪਤਾ ਲੱਗਦਾ ਹੈ। ਜਾਪ ਸਾਹਿਬ ਜੀ ਦਾ ਹਰ ਸ਼ਬਦ ਹੀ ਕਵਿਤਾ ਹੈ। ਇਹ ਇੱਕ ਰੱਬੀ ਗੀਤ ਹੈ ਜੋ ਅਕਾਲ ਦੀ ਆਨੰਦ ਮਹਿਮਾ ਕਰ ਰਿਹਾ ਹੈ। ਜਾਪ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਮਹਾਨ ਰਚਨਾ ਹੈ, ਜੋ ਚਿੰਤਨ, ਵਿਚਾਰ ਤੇ ਕਲਾ ਪੱਖੋਂ ਉਤਕ੍ਰਿਸ਼ਟ ਕਿਰਤ ਹੈ।
ਸਾਧ ਸੰਗਤ ਜੀ, ਅਗਲੇ ਪਾਠ ਵਿੱਚ ਤੁਹਾਨੂੰ ਅਸੀਂ Jap Sahib Ji ਦੇ ਕਰਨ ਨਾਲ ਕਿਹੜੇ ਵੱਡੇ ਫਲ ਪ੍ਰਾਪਤ ਹੁੰਦੇ ਹਨ, ਉਹਨਾਂ ਬਾਰੇ ਦੱਸਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।